ਉਹ ਸ਼ਹਾਦਤਾਂ। ਤੇ ਰਾਤ ਨੂੰ ਫਿਰ ਇਹਨਾਂ ਦਾ ਸੰਸਕਾਰ ਕੀਤਾ ਬੀਬੀ ਸ਼ਰਨ ਕੌਰ ਨੇ। ਚਮਕੌਰ ਤੇ ਗੜੀ ਦੇ ਜਿਹੜੇ ਸ਼ਹੀਦ ਆ, ਇਹਨਾਂ ਦਾ ਸੰਸਕਾਰ ਕਿਹਨੇ ਕੀਤਾ ਸੀ ਜੀ? ਬੀਬੀ ਸ਼ਰਨ ਕੌਰ। ਯਾਦ, ਬੀਬੀ ਸ਼ਰਨ ਕੌਰ। ਦੇਖੋ ਕਿੰਨੀ ਬਹਾਦਰ ਬੀਬੀ ਹੋਵੇਗੀ, ਜਿਹੜੀ ਮੁਗਲਾਂ ਦੇ ਪਹਾੜੀ ਰਾਜਿਆਂ ਦੇ ਪਹਿਰੇ ਵਿੱਚ ਆ ਕੇ, ਬੜੀ ਵੱਡੀ ਗੱਲ ਹੈ ਵੀ ਉਹ ਆਪਣੇ ਵੀਰਾਂ ਦਾ, ਸ਼ਹੀਦਾਂ ਦਾ ਸੰਸਕਾਰ ਕਰ ਰਹੀ ਹੈ। ਨਹੀਂ ਤੇ ਜੰਗ ਦੇ ਮੈਦਾਨ ਵਿੱਚ ਕੌਣ ਸਾਂਭਦਾ ਜੀ? ਲੋਕਾਂ ਨੇ ਕਰੋਨਾ ਵਿੱਚ ਆਪਣੇ ਮਾਪੇ ਨਹੀਂ ਸਾਂਭੇ। ਸੋ ਭਾਈ ਰਾਮਾ ਤੇ ਭਾਈ ਤਰਲੋਕਾ ਫਿਰ ਉਹ ਸੰਸਕਾਰ ਰਹਿ ਗਏ ਸੀ, ਕਿਉਂਕਿ ਉਹ ਬੀਬੀ ਨੂੰ ਅੱਧੇ ਸੰਸਕਾਰ ਹਲੇ ਹੋਏ ਸੀ, ਉਹਨੂੰ ਅੱਗ 'ਚ ਉਹਨੂੰ ਵੀ ਸੁੱਟ ਦਿੱਤਾ ਸੀ ਜ਼ਾਲਮਾਂ ਨੇ। ਅਗਲੇ ਦਿਨ ਭਾਈ ਰਾਮਾ ਤੇ ਤਰਲੋਕਾ ਬਾਕੀ ਸੰਸਕਾਰ ਉਹ ਕਰਦੇ ਆ। ਸੋ ਇਹ ਜਿਹੜੇ ਚਾਰ ਸਾਹਿਬਜ਼ਾਦੇ ਨੇ, ਇਹ ਮਹਾਨ ਸ਼ਖਸੀਅਤਾਂ ਨੇ, ਜਿਨ੍ਹਾਂ ਦੀ ਕਰਨੀ ਨੂੰ, ਜਿਨ੍ਹਾਂ ਦੀ ਸਹਿਨਸ਼ੀਲਤਾ ਨੂੰ, ਜਿਨ੍ਹਾਂ ਦੀ ਬਹਾਦਰੀ ਨੂੰ ਆਪਾਂ ਸਲਾਮ ਕਰ ਰਹੇ ਹਾਂ। ਅੱਜ ਲੋੜ ਹੈ ਵੀ ਉਹ ਸਾਡੇ ਆਦਰਸ਼ ਬਣਨ। ਆਪਾਂ ਕੀ ਸਿੱਖਣਾ ਜੀ? ਸਾਡੇ ਆਦਰਸ਼ ਬਣਨ। ਹਮੇਸ਼ਾ ਜਿਹੜੇ ਚੰਗੇ ਲੋਕ ਹੁੰਦੇ ਉਹਨਾਂ ਤੋਂ ਸੇਧ ਲਿਆ ਕਰੋ। ਕੋਈ ਚੰਗੀ ਗੱਲ ਤੁਹਾਨੂੰ ਕਿਤੋਂ ਮਿਲਦੀ ਨਾ, ਉਹਨੂੰ ਸਿੱਖਿਆ ਕਰੋ। ਕਿਉਂ? ਕਿਉਂਕਿ ਅਸੀਂ ਅੱਜ ਅਸੀਂ ਨਕਲੀ ਹੀਰੋ, ਹਾਂਜੀ, ਜਾਂ ਉਹਨਾਂ ਲੋਕਾਂ ਨੂੰ ਜਿਹੜੇ ਨਕਲੀ ਹੀਰੋ ਆ, ਜਿਹੜੇ ਮੇਕਅਪ ਕਰਕੇ ਸਾਨੂੰ ਦਿਖਾ ਰਹੇ ਆ, ਜਿਹੜੇ ਝੂਠੇ ਕਿਰਦਾਰ ਨਿਭਾ ਰਹੇ ਆ, ਉਹਨਾਂ ਨੂੰ ਆਪਣਾ ਹੀਰੋ ਮੰਨਣ ਲੱਗ ਗਏ। ਪਰ ਜਿਹੜੇ ਸਾਡੇ ਅਸਲੀ ਹੀਰੋ ਸੀ ਨਾ, ਸਭ ਤੋਂ ਵੱਡੀ ਅੱਜ ਮੁਸ਼ਕਲ ਆ ਰਹੀ, ਸਾਡੇ ਆਦਰਸ਼ ਛੋਟੇ ਹੋ ਗਏ, ਸਾਡੇ ਆਦਰਸ਼ ਬਦਲ ਗਏ। ਜਦੋਂ ਤੁਹਾਡੇ ਆਦਰਸ਼ ਵੱਡੇ ਹੋਣਗੇ, ਤੁਹਾਡੇ ਗੋਲ ਵੱਡੇ ਹੋਣਗੇ, ਤੁਹਾਡੇ ਨਾਇਕ ਵੱਡੇ ਹੋਣਗੇ, ਤੇ ਤੁਹਾਡਾ ਜੀਵਨ ਵੀ ਵੱਡਾ ਹੋਵੇਗਾ। ਇਸ ਕਰਕੇ ਆਪਾਂ ਇਹ ਯਾਦ ਕਰਦੇ ਹਾਂ ਵੀ ਸਾਡੇ ਵਿੱਚ ਬਹਾਦਰੀ ਆਵੇ, ਤੇ ਬਹਾਦਰੀ ਦੇ ਗੁਣ ਉੱਥੇ ਆਉਣਗੇ ਨਾ ਜਦੋਂ ਬਹਾਦਰਾਂ ਨੂੰ ਯਾਦ ਕਰੋਗੇ। ਕਿਸੇ ਮਾੜੇ ਬੰਦੇ ਨੂੰ ਯਾਦ ਕਰੋਗੇ, ਉਹਦੇ ਗੁਣ ਅਵਗੁਣ ਤੁਹਾਡੇ ਚ ਆਉਂਦੇ ਆ। ਇੱਦਾਂ ਹੀ ਹੁੰਦਾ ਨਾ? ਹਾਂਜੀ। ਜੇ ਕਿਸੇ ਮਾੜੇ ਬੰਦੇ ਨੂੰ ਯਾਦ, ਜੇ ਭੂਤਾਂ ਨੂੰ ਯਾਦ ਕਰੋਗੇ, ਭੂਤਾਂ ਦੇ ਤੋਂ ਵਿੱਚ ਫਿਰ, ਫਿਰ ਅੰਦਰੋਂ ਡਰ ਹੀ ਨਿਕਲਣਾ, ਫਿਰ ਡਰੋਗੇ ਹੀ। ਜੇ ਪਾਣੀ ਤੋਂ ਡਰੋਗੇ, ਧਾਗਿਆਂ ਤੋਂ ਡਰੋਗੇ, ਭੂਤਾਂ ਪ੍ਰੇਤਾਂ ਤੋਂ ਡਰੋਗੇ, ਹਾਂਜੀ, ਐਵੇਂ ਜਿਹੜੀਆਂ ਗੱਲਾਂ ਬਣਾਈਆਂ, ਤੇ ਤੁਹਾਡੇ ਅੰਦਰ ਡਰ ਹੀ ਪੈਦਾ ਹੋਣਾ, ਤੁਹਾਡਾ ਮਾਨਸਿਕ ਮੰਡਲ ਕਮਜ਼ੋਰ ਹੋਣਾ ਹੈ। ਤੇ ਜਦੋਂ ਤੁਸੀਂ ਚੜ੍ਹਦੀ ਕਲਾ ਵਾਲੇ ਪਾਸੇ ਸੋਚੋਗੇ ਵੀ ਜਿਨ੍ਹਾਂ ਨੇ ਇੰਨਾ ਕੁਝ ਕਰ ਦਿੱਤਾ, ਬੰਦ ਬੰਦ ਕਟਾ ਲਏ, ਖੋਪਰੀਆਂ ਲੁਹਾ ਲਈਆਂ, ਅਨੰਦਪੁਰ ਸਾਹਿਬ ਛੱਡ ਦਿੱਤਾ, ਸਰਸਾ ਤੇ ਪਰਿਵਾਰ ਵਿਛੋੜਾ ਹੋ ਗਿਆ, ਸਾਹਿਬਜ਼ਾਦੇ ਤਸੀਹੇ ਦਿੱਤੇ ਜਾ ਰਹੇ, ਠੰਡੇ ਬੁਰਜ ਵਿੱਚ ਭੁੱਖੇ ਪਿਆਸੇ ਰੱਖਿਆ ਜਾ ਰਿਹਾ, ਠੰਡ ਜਿੱਥੇ ਬੁਰਜ ਦੇ ਵਿੱਚ ਇੰਨੀ ਠੰਡ ਹਵਾ ਪੈ ਰਹੀ ਸੀ, ਪਰ ਫੇਰ ਵੀ ਉਹਨਾਂ 'ਚ ਚੜ੍ਹਦੀ ਕਲਾ ਹੈ। ਤੇ ਅਸੀਂ ਤਾਂ ਅੱਜ ਘਰਾਂ 'ਚ ਸੋਹਣੇ ਰਹਿੰਦੇ ਆ, ਫੇਰ ਵੀ ਸਟ੍ਰੈਸ ਵਿੱਚ, ਫੇਰ ਵੀ ਮੁਸ਼ਕਲਾਂ ਦੇ ਵਿੱਚ ਆ, ਫੇਰ ਵੀ ਮਾਰੇ ਗਏ, ਲੁੱਟੇ ਗਏ। ਇਹਦਾ ਹੁੰਦਾ ਕਈ ਵਾਰੀ ਸਾਡੇ ਵਿੱਚ ਉਹਨਾਂ ਨੂੰ ਪੜ੍ਹਾਂਗੇ, ਉਹਨਾਂ ਨੂੰ ਸੁਣਾਂਗੇ, ਸਾਡੇ ਅੰਦਰ ਚੜ੍ਹਦੀ ਕਲਾ ਆਵੇਗੀ। ਤੇ ਜਿਹੜੀਆਂ ਸਮੱਸਿਆਵਾਂ ਨੇ ਸਾਡੇ ਸਮਾਜ ਦੀਆਂ, ਇਹਦਾ ਹੱਲ ਉੱਥੇ ਲੁਕਿਆ ਸਾਰਾ। ਹਰ ਸਮੱਸਿਆ ਦਾ ਹੱਲ ਜਿਹੜਾ ਉੱਥੇ ਲੁਕਿਆ ਹੁੰਦਾ ਹੈ। ਸੋ ਖੈਰ, ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।